ਮੰਡੀਰ ਦੇ ਵੱਲੋਂ ਪੁਲਿਸ ਟੀਮ ਦੇ ਉੱਪਰ ਹਮਲਾ ਕੀਤਾ ਗਿਆ ਹੈ। ਸ਼ਰੇਆਮ ਇੱਟਾਂ ਰੋੜੇ ਚੱਲੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਅਟੈਕ ਕੀਤਾ ਗਿਆ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਬਠਿੰਡਾ ਦੇ ਪਿੰਡ ਨੰਦਗੜ੍ਹ ਦੇ ਵਿੱਚ ਗਾਹ ਪਿਆ ਹੋਇਆ, ਲੋਕ ਡਰੇ ਹੋਏ ਨੇ, ਸਹਿਮੇ ਹੋਏ ਨੇ। ਦਰਅਸਲ ਇੱਥੇ ਇੱਕ ਸਾਲਾਨਾ ਜੋੜ ਮੇਲਾ ਚੱਲ ਰਿਹਾ ਸੀ ਕਿ ਇਸ ਦੌਰਾਨ ਦੋ ਧਿਰਾਂ ਦੇ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਟਕਰਾਅ ਹੋ ਜਾਂਦਾ ਹੈ ਅਤੇ ਦੋ ਧਿਰਾਂ ਆਪਸ ਦੇ ਵਿੱਚ ਭਿੜ ਪੈਂਦੀਆਂ ਨੇ, ਜਿਸ ਦੀ ਸੂਚਨਾ ਪੁਲਿਸ ਨੂੰ ਮਿਲਦੀ ਹੈ ਤੇ ਲੜਾਈ ਝਗੜੇ ਤੋਂ ਛੁਡਵਾਉਣ ਦੇ ਲਈ ਜਦੋਂ ਪੁਲਿਸ ਟੀਮ ਮੌਕੇ ਤੇ ਪਹੁੰਚਦੀ ਹੈ ਤਾਂ ਮੰਡੀਰ ਦੇ ਵੱਲੋਂ ਪੁਲਿਸ ਤੇ ਹੀ ਹਮਲਾ ਕਰ ਦਿੱਤਾ ਜਾਂਦਾ ਹੈ। ਤੇਜ਼ਧਾਰ ਹਥਿਆਰਾਂ ਨਾਲ ਵਾਰ ਕੀਤੇ ਜਾਂਦੇ, ਜਿਸ ਦੇ ਵਿੱਚ ਐਸਐਚਓ ਅਤੇ ਏਐਸਆਈ ਜ਼ਖਮੀ ਹੋਇਆ ਹੈ। ਹਾਲਾਤ ਇਹ ਬਣ ਗਏ ਕਿ ਸਥਿਤੀ ਨੂੰ ਕਾਬੂ ਕਰਨ ਦੇ ਲਈ ਪੁਲਿਸ ਦੇ ਵੱਲੋਂ ਹਵਾਈ ਫਾਇਰ ਕੀਤੇ ਗਏ ਨੇ ਅਤੇ ਬਲ ਦਾ ਵੀ ਪ੍ਰਯੋਗ ਕੀਤਾ ਗਿਆ, ਜਿਸ ਤੋਂ ਬਾਅਦ ਪੰ- ਜਿਹੜੀ ਮੰਡੀਰ ਆ ਉਹ ਤਿੱਤਰ ਬਿੱਤਰ ਹੁੰਦੀ ਹੈ ਅਤੇ ਫਿਰ ਜ਼ਖਮੀ ਹੋਏ ਏਐਸਆਈ ਅਤੇ ਐਸਐਚਓ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉਧਰ ਐਸਐਸਪੀ ਬਠਿੰਡਾ ਅਮਨੀਤ ਕੌਂਡਲ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ ਕਿ ਜਿਹੜਾ ਕਿ ਸਾਲਾਨਾ ਜੋੜ ਮੇਲਾ ਆਨੰਦਗੜ੍ਹ ਦੇ ਵਿੱਚ ਚੱਲ ਰਿਹਾ ਸੀ, ਉੱਥੇ ਦੋ ਧਿਰਾਂ ਦੇ ਵਿਚਾਲੇ ਤਕਰਾਰਬਾਜ਼ੀ ਹੋਈ ਸੀ ਕਿ ਇਸ ਦੌਰਾਨ ਇੱਕ ਜਿਹੜਾ ਕਿ ਲੜਕਾ ਹੈ, ਉਹ ਕਿਸੇ ਦੇ ਘਰ ਦੇ ਵਿੱਚ ਦਾਖਲ ਹੋ ਜਾਂਦਾ, ਜਿਸ ਤੋਂ ਬਾਅਦ ਜਿਹੜੇ ਹਮਲਾਵਰ ਨੇ ਉਸ ਘਰ ਦੇ ਉੱਪਰ ਧਾਵਾ ਬੋਲ ਦਿੰਦੇ ਨੇ ਤੇ ਘਰ ਦੇ ਮਾਲਕ ਦੇ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤਾਂ ਅ, ਜਿਹੜੇ ਹਮਲਾਵਰ ਨੇ ਉਹਨਾਂ ਦੇ ਵੱਲੋਂ ਪੁਲਿਸ ਟੀਮ ਤੇ ਹੀ ਹਮਲਾ ਕਰ ਦਿੱਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਐਸਐਚਓ ਅਤੇ ਏਐਸਆਈ ਜ਼ਖਮੀ ਹੋਇਆ, ਜਿਨ੍ਹਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ। ਸੋ ਜ਼ਖਮੀ ਹੋਏ ਅ, ਅਧਿਕਾਰੀ ਦਾ ਨਾਮ ਰਵਿੰਦਰ ਸਿੰਘ ਅਤੇ ਏਐਸਆਈ ਗੁਰਮੇਲ ਸਿੰਘ ਅ, ਦੱਸਿਆ ਜਾ ਰਿਹਾ ਹੈ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਪੈਂਤੀ ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ, ਸੱਤ ਨੂੰ ਗ੍ਰਿਫਤਾਰ ਅ, ਕੀਤਾ ਜਾ ਚੁੱਕਾ ਹੈ।
ਮੇਲੇ ਦੇ ਦੌਰਾਨ ਨੇੜੇ ਤੇੜੇ ਮੁੰਡਿਆਂ ਦੀ ਦੋ ਗੁੱਟਾਂ ਦੀ ਕਿਸੇ ਗੱਲ ਤੇ ਬਹਿਸਬਾਜ਼ੀ ਹੋਈ ਹੈ, ਜਿਹਦੇ 'ਚ ਆਪਸ 'ਚ ਹੁੱਲੜਬਾਜ਼ੀ ਚੱਲ ਰਹੀ ਹੈ। ਤੇ ਥਾਣੇ 'ਚ ਜਦੋਂ ਇਨਫੋਰਮੇਸ਼ਨ ਆਈ ਤੇ ਐਸਐਚਓ ਸਾਹਿਬ ਵੀ ਉਸ ਏਰੀਆ 'ਚ ਚਲੇ ਗਏ ਸੀਗੇ, ਪਰ ਉੱਥੇ ਕਾਫੀ ਹਜੂਮ, ਇੱਕ ਉੱਥੇ ਕਿਸੇ ਅ, ਸ਼ਾਇਦ ਨੰਬਰਦਾਰ ਹੈਗੇ, ਉਹਨਾਂ ਦੇ ਘਰ 'ਚ ਇਨਫੋਰਮੇਸ਼ਨ ਆਈ ਕਿ ਕੋਈ ਸੋਨੂ ਨਾਂ ਦਾ ਮੁੰਡਾ ਉਸ ਘਰ 'ਚ ਵੜ ਗਿਆ। ਆਲਦੋ ਜੋ ਕਹਿ ਰਹੇ ਹੈ ਕਿ ਸ਼ਾਇਦ ਉਹ ਜਾਣਦੇ ਵੀ ਨਹੀਂ ਸੀ, ਪਰ ਜਿਹੜਾ ਬਾਹਰ ਹਜੂਮ ਇਕੱਠਾ ਹੋਇਆ ਸੀ ਉਹ ਕਹਿ ਰਹੇ ਸੀ ਕਿ ਉਸ ਮੁੰਡੇ ਨੂੰ ਘਰੋਂ ਬਾਹਰ ਕੱਢੋ। ਔਰ ਐਜ਼ ਪਰ ਇਨਫੋਰਮੇਸ਼ਨ ਉਸ ਬਲਵਿੰਦਰ ਨੰਬਰਦਾਰ ਸ਼ਾਇਦ ਉਹਨਾਂ ਦਾ ਨਾਂ ਹੈ, ਉਹਨਾਂ ਨੇ ਗੇਟ ਬੰਦ ਕਰ ਲਏ ਸੀ ਤੇ ਐਸਐਚਓ ਨੂੰ ਇਨਫੋਰਮੇਸ਼ਨ ਸੀ ਕਿ ਉਹ ਸਾਰੇ ਲੋਕ ਉਹਨਾਂ ਦੇ ਘਰ ਦੀ ਕੰਧਾਂ ਟੱਪ ਕੇ ਵੜਨ ਦੀ ਕੋਸ਼ਿਸ਼ ਕਰ ਰਹੇ ਉਸ ਬੰਦੇ ਨੂੰ ਕੱਢਣ ਲਈ। ਤੇ ਜਦੋਂ ਸਾਡੀ police party led by S H O Nandgarh inspector Ravinder Singh, ਉਹਨਾਂ ਨੇ ਹਜੂਮ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ, ਬਾਰ-ਬਾਰ ਦੱਸਿਆ ਵੀ ਲਾਅ ਐਂਡ ਆਰਡਰ ਨਾ ਖਰਾਬ ਕਰੋ, ਬਟ ਕਿਸੇ ਨੇ ਉਹਨਾਂ ਦੀ ਗੱਲ ਨਹੀਂ ਸੁਣੀ। ਤਾਂ ਉਹ ਦੇਖਦੇ ਹੀ ਦੇਖਦੇ ਉੱਥੇ ਅ, ਜਿਹੜੇ ਬਾਹਰ ਅ, ਲੋਕ ਸੀਗੇ ਉਹਨਾਂ ਨੇ ਇੱਟਾਂ ਰੋੜੇ ਮਾਰਨੇ ਸ਼ੁਰੂ ਕਰ ਦਿੱਤੇ ਪੁਲਿਸ ਪਾਰਟੀ ਤੇ। ਤੇ ਉੱਥੇ ਕਾਫੀ ਗੱਡੀਆਂ ਵੀ ਸੀ, ਸਾਡੀ ਪੁਲਿਸ ਦੀ ਗੱਡੀ ਵੀ ਸੀ ਤੇ ਉਹਨਾਂ ਕੋਲ ਕਈ ਤਰ੍ਹਾਂ ਦੇ ਮਾਰੂ ਹਥਿਆਰ ਵੀ ਸੀਗੇ, ਜੋ ਇੱਕ ਸਾਡਾ ਜਿਹੜਾ ਐਸਐਚਓ ਆਨੰਦਗੜ੍ਹ ਹੈ ਇੰਸਪੈਕਟਰ, ਉਹਨਾਂ ਨੂੰ ਸ਼ਾਇਦ ਕੋਈ ਅ, ਕਿਰਪਾਨ ਟਾਈਪ ਦੀ ਕੋਈ ਤ- ਤਿੱਖੀ ਚੀਜ਼ ਉਹਨਾਂ ਦੇ ਲੈਫਟ ਹੈਂਡ ਤੇ ਵੱਜੀ ਹੈ, ਜਿਹਦੇ ਨਾਲ ਉਹਨਾਂ ਨੂੰ ਡੂੰਘਾ ਕੱਟ ਵੱਜਿਆ ਹੈ। ਤੇ ਦੋ ਹੋਰ ਮੁਲਾਜ਼ਮ, ਇੱਕ ਜਿਹੜੇ ਇੱਥੇ ਸਿਵਲ ਹਸਪੀਟਲ ਦਾਖਲ ਹੈ, ਉਹਨਾਂ ਦੇ ਸੱਟ ਤੇ ਸੌਰੀ, ਸਿਰ ਤੇ ਸੱਟ ਵੱਜੀ ਹੈ ਥੋੜੀ, ਉਹਨਾਂ ਨੂੰ ਸੋਜਿਸ਼ ਹੈ, ਦੋ ਤਿੰਨ ਇੰਜਰੀਜ਼ ਹੈ ਔਰ ਐਸਐਚਓ ਨੂੰ ਸ਼ਾਰਪ ਇੰਜਰੀ ਹੈ ਤੇ ਇੱਕ ਹੋਰ ਮੁਲਾਜ਼ਮ, ਉਹਨਾਂ ਨੂੰ ਵੀ ਸਿੰਪਲ ਸੱਟਾਂ ਸੀਗੀਆਂ। ਇਹਨਾਂ ਸਾਰਿਆਂ ਨੂੰ ਸੱਟਾਂ ਲੱਗੀਆਂ ਤੇ ਇਹ law and order situation control ਕਰਨ ਲਈ ਮੌਕੇ ਤੇ ਦੋ ਜਿਹੜੇ ਥਾਣੇ ਦੇ ਏਐਸਆਈ ਸੀਗੇ, ਉਹਨਾਂ ਨੂੰ ਕਰਾਊਡ ਨੂੰ ਡਿਸਪਰਸ ਕਰਨ ਲਈ ਅ, ਹਵਾਈ ਫਾਇਰ ਵੀ ਕਰਨੇ ਪਏ ਔਰ ਮਾਈਲਡ ਲਾਠੀ ਚਾਰਜ ਵੀ ਕਰਨਾ ਪਿਆ। ਤੇ ਥਾਣੇ ਦੀ ਟੀਮ ਨੇ ਉਸ ਤੋਂ ਬਾਅਦ ਸਾਨੂੰ ਲੋਕਲ, ਮੈਨੂੰ ਤੇ ਆਪਣੇ ਏਰੀਆ ਡੀਐਸਪੀ ਨੂੰ ਵੀ ਬੁਲਾ ਲਿਆ ਸੀ। ਤੇ ਇਸ ਤਰ੍ਹਾਂ ਇਹਨਾਂ ਨੇ ਜੋ ਮੌਕੇ ਤੇ ਦੋ ਗੁੱਟਾਂ ਦੀ ਲੜਾਈ ਦੇ ਚੱਕਰ 'ਚ ਇਹ ਅ, ਗੱਲ ਇੰਨੀ ਵੱਧ ਗਈ ਕਿ ਸਾਡੇ ਮੁਲਾਜ਼ਮਾਂ ਨੂੰ ਵੀ ਸੱਟਾਂ ਵੱਜੀਆਂ, ਬਟ ਸਟਿਲ ਉਹਨਾਂ ਨੇ ਹਰ ਅ, ਸਾਰੀ ਪੂਰੀ ਕੌਨਸ਼ੀਅਸਲੀ ਵਰਤਦੇ ਹੋਏ ਲਾਅ ਐਂਡ ਆਰਡਰ the situation ਨੂੰ ਕਾਬੂ ਪਾਇਆ। ਬਟ ਇਹਨਾਂ ਨੂੰ ਸੱਟਾਂ ਵੱਜੀਆਂ ਤੇ ਸਾਡੀ ਟੀਮ ਉਹਨਾਂ ਨੂੰ ਹਸਪੀਟਲ ਲੈ ਆਈ ਸੀਗੀ ਔਰ ਜਿਹੜੇ ਐਸਐਚਓ ਹੈ ਅ, ਰਵਿੰਦਰ ਸਿੰਘ, ਉਹਨਾਂ ਦੇ ਬਿਆਨ ਤੇ ਅਸੀਂ F I R number ਇਕਾਨਵੇਂ ਅੰਡਰ ਸੈਕਸ਼ਨ ਜੋ ਪੁਰਾਣੇ ਆਈਪੀਸੀ ਚ ਤਿੰਨ ਸੌ ਸੱਤ, ਤਿੰਨ ਸੌ, ਤਿੰਨ ਸੌ ਤਿੰਨ, ਇੱਕ ਸੌ ਛਿਆਸੀ, ਤਿੰਨ ਸੌ ਬੱਤੀ, ਤਿੰਨ ਸੌ ਤੇਈ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ, ਚਾਰ ਸੌ ਸਤਾਈ ਦੇ ਜਿਹੜੇ ਇਕੁਇਵਲੈਂਟ ਬੀਐਨਐਸ ਦੇ ਸੈਕਸ਼ਨਸ ਹੈ, ਉਹਦੇ ਤਹਿਤ ਦਰਜ ਕੀਤਾ ਹੈ। ਇਹਦੇ ਚ ਸਾ- ਸੱਤ ਦੋਸ਼ੀ ਹੈਗੇ, ਉਹ ਬਾਈ ਨੇਮ ਹੈਗੇ, ਉਹ ਸਾਰੇ ਰਾਈਕੇ ਕਲਾਂ ਦੇ ਹੈ ਤੇ ਕੁਝ ਅਣਪਛਾਤੇ। ਤੇ ਹੁਣ ਤੱਕ ਦੀ ਅਪਡੇਟ ਚਲੇ, ਜਿਹੜੇ ਮੇਨ ਦੋਸ਼ੀ ਉਹਨਾਂ ਚੋਂ ਤਿੰਨ ਨੂੰ ਅਸੀਂ ਹੁਣ ਤੱਕ ਕਾਬੂ ਪਾ ਲਿਆ ਤੇ ਸਾਡੇ ਸੀਆਈਏ ਔਰ ਲੋਕਲ ਸਬ ਡਿਵੀਜ਼ਨ ਦੀ ਟੀਮਾਂ ਲਾਈਆਂ ਜਿਹੜੀ ਕੰਟੀਨਿਊਸ ਰੇਡ ਕਰ ਰਹੀਆਂ ਸੋ that ਅਸੀਂ ਬਾਕੀ ਦੋਸ਼ੀਆਂ ਨੂੰ ਅਰੈਸਟ ਕਰ ਲਈਏ।